ਹੋ, ਇੱਕ ਕੁੜੀ ਲੈ ਕੇ ਆਏ ਹੋ। ਕਦੋਂ ਬੰਬੇ ਇੰਨਾ ਵਧੀਆ ਸਭ ਕੁਝ ਘੈਂਟ ਚੱਲ ਰਿਹਾ ਸੀ, ਵਧੀਆ, ਕੀ ਮਨ ਚ ਆਇਆ ਵੀ ਯਾਰ ਮੈਂ ਪੰਜਾਬੀ ਫਿਲਮ ਕਰਨੀ ਆ, ਉਹ ਵੀ ਆਪਣੇ ਪੰਜਾਬ ਲਈ ਇੱਕ ਮੂਵੀ ਕਰਨੀ, ਉਹ ਵੀ ਇੰਨਾ ਕਮਾਲ ਦਾ ਟੌਪਿਕ, ਦੋ ਜਨਰੇਸ਼ਨਸ ਜਿਸ ਚ ਦਿਖਾਈਆਂ, ਕੀ ਥਾਟ ਸੀਗਾ?
ਥਾਟ ਇਹੀ ਸੀਗਾ ਕਿ ਪੰਜਾਬ ਬਹੁਤ ਦੇਰ ਤੋਂ ਕੰਮ ਨਹੀਂ ਕੀਤਾ ਸੀਗਾ। ਸੋ ਮੈਨੂੰ ਲੱਗਾ ਕਿ ਜਿਹੜੀ ਮੇਰੀ ਲੈਂਗੁਏਜ ਆ ਖੁਦ ਦੀ, ਜਿਹ 'ਚ ਮੈਂ ਮਤਲਬ ਮਾਹਿਰ ਆ, ਉਹ ਲੈਂਗੁਏਜ 'ਚ ਤਾਂ ਮੈਨੂੰ ਕੰਮ ਕਰਨਾ ਹੀ ਚਾਹੀਦਾ। ਸੋ ਮੈਨੂੰ ਲੱਗਾ ਕਿ ਇੱਕ ਵਿਮਨ ਓਰੀਐਂਟਡ ਫਿਲਮ ਆਣੀ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਾ ਕਿ ਮੇਰੇ ਕੋਲ ਮੌਕਾ ਵਾ ਇਸ ਟਾਈਮ ਆਉਣ ਦਾ। ਸੋ I think project ਬਹੁਤ, ਇਹਨਾਂ ਨੇ ਫਿਲਮ ਬਹੁਤ ਸੋਹਣੀ ਲਿਖੀ ਸੀ, ਮੈਨੂੰ ਇਹਨਾਂ ਤੇ ਟਰਸਟ ਸੀ। ਪਹਿਲਾਂ ਤਾਂ ਫॉर your kind information, ਇਹਨਾਂ ਨੇ ਮੈਨੂੰ 3 ਸਾਲ ਬਾਅਦ ਟਾਈਮ ਦਿੱਤਾ ਵਾ ਫਿਲਮ ਦਾ, ਤੇ ਮੈਨੂੰ ਇਹਨਾਂ ਤੇ ਹੀ ਟਰਸਟ ਸੀਗਾ ਕਿ ਮੈਂ ਫਿਲਮ ਜੇ ਕੀਤੀ ਵਿਮਨ ਓਰੀਐਂਟਡ ਜਾਂ ਆਪਣੇ ਤੇ ਬੈਟ ਕੀਤਾ ਪੰਜਾਬੀ ਸਿਨੇਮਾ 'ਚ, ਤਾਂ ਮੈਂ ਅਮਰਜੀਤ ਸਾਰੋਂ ਤੋਂ ਇਲਾਵਾ ਨਹੀਂ ਕਰ ਸਕਦੀ। ਸੋ ਇਹਨਾਂ ਨੇ ਜਦੋਂ ਫਿਲਮ ਲਿਖੀ, ਰੈਡੀ ਕੀਤੀ, ਅਸੀਂ ਪੜ੍ਹੀ ਤਾਂ ਬੜਾ ਮਜ਼ਾ ਆਇਆ। ਮੈਨੂੰ ਲੱਗਾ let's do it.
ਕਿਆ ਬਾਤ ਹੈ, ਬਹੁਤ ਖੂਬ। ਐਂਡ ਇੱਕ ਹੋਰ, ਪ੍ਰੋਡਿਊਸਰ ਹੁਣ ਤੁਸੀਂ ਬਣ ਚੁੱਕੇ ਹੋ, ਨਾਲ ਪ੍ਰੋਡਿਊਸਰ ਦਾ ਸਫ਼ਰ ਕੀ ਐਡੀਸ਼ਨਲ ਰਿਸਪੌਂਸਿਬਿਲਿਟੀ ਸੀ ਜਾਂ ਈਜ਼ੀ ਰਿਹਾ ਸਭ ਕੁਝ?
ਦੇਖੋ, ਸਾਡੇ ਤੇ ਕੋਈ ਪੈਸੇ ਲਾ ਨਹੀਂ ਰਿਹਾ ਸੀ, ਅਸੀਂ ਕਿਹਾ ਆਪੇ ਹੀ ਲਾ ਲੈਂਦੇ ਹਾਂ। ਇੱਕ ਵਾਰੀ ਪਹਿਲਾਂ ਆਪ ਆਉਂਦੇ ਹਾਂ, ਫਿਰ ਉਸ ਤੋਂ ਬਾਅਦ ਲੋਕੀ ਆਪ ਆਉਣਗੇ ਸਾਡੇ ਤੋਂ।
ਕਿਆ ਬਾਤ ਹੈ, ਬਹੁਤ ਖੂਬ। ਤੁਹਾਨੂੰ all the very best. And next question to Amarjit Saron ਬਾਈ। ਇੱਕ ਵਾਰੀ ਜ਼ੋਰਦਾਰ ਤਾੜੀ ਅਮਰਜੀਤ ਬਾਈ ਲਈ ਪਲੀਜ਼ ਐਵਰੀਵਨ। ਕਮਾਲ ਦੀਆਂ ਫਿਲਮਾਂ ਬਾਈ ਨੇ ਜਿੰਨੀਆਂ ਲਿਖੀਆਂ, ਡਾਇਰੈਕਟ ਕੀਤੀਆਂ, ਸਾਰੀਆਂ ਸੁਪਰ ਡੂਪਰ ਹਿੱਟ ਐਂਡ ਸਾਰੀਆਂ ਫੈਮਿਲੀ ਐਂਟਰਟੇਨਰ। ਅਸੀਂ ਉਮੀਦ ਕਰਦੇ ਇਹ ਵੀ ਫਿਲਮ ਓਨੀ ਕਮਾਲ ਦੀ ਹੋਵੇ। ਬਾਈ, ਤੁਹਾਡੇ ਤੋਂ ਇਹ ਕੁਐਸਚਨ ਆ ਕਿ ਸ਼ਹਿਨਾਜ਼ ਨੂੰ ਜਿਵੇਂ ਕਿਹਾ, 3 ਸਾਲ ਕਿਉਂ ਲਾਤੇ ਸ਼ਹਿਨਾਜ਼ ਨੂੰ ਤੁਸੀਂ ਦੁਬਾਰਾ ਫਿਲਮ ਕਰਨ 'ਚ?
ਬਸ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ thank you so much for coming. ਦੂਜਾ, ਸ਼ਹਿਨਾਜ਼ ਮੇਰੇ ਲਈ ਲੱਕੀ ਹੈ। ਅਸੀਂ ਨੇ ਪਹਿਲੀ ਫਿਲਮ ਕੀਤੀ ਸੀ ਕਾਲਾ ਸ਼ਾਹ ਕਾਲਾ, ਉਹ 'ਚ ਸ਼ਹਿਨਾਜ਼ ਨੇ ਥੋੜ੍ਹਾ ਛੋਟਾ ਪਾਰਟ ਕੀਤਾ ਸੀ। ਫਿਰ ਅਸੀਂ ਕੀਤੀ ਹੌਸਲਾ ਰੱਖ, ਉਹ 'ਚ ਵੱਡਾ ਪਾਰਟ ਕੀਤਾ, ਤੇ ਨਾਓ ਦ ਪੂਰੀ ਫਿਲਮ ਸ਼ਹਿਨਾਜ਼ ਤੇ ਬੇਸਡ ਆ। ਤਾਂ ਫਿਰ ਜੋ ਕੋਈ ਚੰਗੀ ਚੀਜ਼ ਬਣਨ 'ਚ ਟਾਈਮ ਤਾਂ ਲੱਗਦਾ ਹੀ ਆ।
ਕਿਆ ਬਾਤ ਹੈ ਬਾਈ, ਬਹੁਤ ਖੂਬ, ਬਹੁਤ ਖੂਬ। ਐਂਡ ਇਹ ਟੌਪਿਕ ਇੱਕ ਕੁੜੀ, ਜੋ ਤੁਸੀਂ ਇਹ 'ਚ ਦੋ ਜਨਰੇਸ਼ਨਸ ਦਿਖਾਈਆਂ, 57 ਤੋਂ ਬਾਅਦ ਵਾਲਾ ਐਂਡ 25 ਵਾਲਾ, ਦੋ ਐਰਾ ਦਿਖਾਏ ਨੇ, ਇਹ ਕਿਵੇਂ ਮਨ ਦੇ ਵਿੱਚ ਆਇਆ ਐਂਡ ਸਪੈਸੀਫਿਕਲੀ ਇਸ ਟੌਪਿਕ ਤੇ ਮੂਵੀ ਲਿਖਣੀ?
ਹਾਂਜੀ, ਹਾਂਜੀ। ਮੈਂ ਨਾ, ਜੇ ਤੁਸੀਂ ਅਕਸਰ ਨਾ ਜਿਹੜੀਆਂ ਕੁੜੀਆਂ ਦੀ ਉਮਰ 20, 22, 24 ਹੋ ਜਾਂਦੀ ਹੈ, ਉਹਨਾਂ ਨੂੰ ਜੇ ਮਿਲੋ ਨਾ, ਉਹਨਾਂ ਦੇ ਦਿਮਾਗ 'ਚ ਕੁਐਸਚਨ ਹੁੰਦਾ ਕਿ ਜੇ ਪੁੱਛ ਲਓ ਤੁਸੀਂ ਵੀ ਅੱਗੇ ਵਿਆਹ ਦਾ, ਕਹਿਣਗੇ ਪਤਾ ਨਹੀਂ ਕਿਵੇਂ ਦਾ ਹੋਣਾ। ਸੋ ਮੈਂ ਬਹੁਤ ਵਾਰੀ ਸੁਣਿਆ ਕੁੜੀਆਂ ਦੇ ਮੂੰਹ 'ਚੋਂ, ਪਤਾ ਨਹੀਂ ਕਿਵੇਂ ਦਾ ਹੋਣਾ ਜਿਹਦੇ ਨਾਲ ਪੂਰੀ ਜ਼ਿੰਦਗੀ ਸਪੈਂਡ ਕਰਨੀ, because ਜੀਵਨ ਸਾਥੀ ਕਹੀਦਾ ਆਪਾਂ ਉਹਨੂੰ, ਲਾਈਫ ਪਾਰਟਨਰ ਕਹੀਦਾ। ਹੁਣ ਜਿਹਦੇ ਨਾਲ ਪੂਰੀ ਲਾਈਫ ਸਪੈਂਡ ਕਰਨੀ ਹੈ, ਉਹ ਬੰਦਾ ਵਧੀਆ ਤਾਂ ਹੋਣਾ ਚਾਹੀਦਾ। ਜਿਵੇਂ ਇਹਦੇ ਵਿੱਚ ਨਿਰਮਲ ਜੀ ਦਾ ਡਾਇਲੋਗ ਹੈ ਮੈਮ ਦਾ ਕਿ ਮਾੜੇ ਬੰਦੇ ਨਾਲ 2 ਘੰਟੇ ਦਾ ਸਫ਼ਰ ਨਹੀਂ ਤੈਅ ਹੁੰਦਾ, ਤੇ ਸੋਚੋ ਜੇ ਪੂਰੀ ਜ਼ਿੰਦਗੀ ਕੱਟਣੀ ਪਵੇ ਤੇ। ਸੋ ਇਹ ਥਾਟ ਮੇਰੇ 'ਚ ਸੀ। ਜਦੋਂ ਫਿਰ ਸ਼ਹਿਨਾਜ਼ ਦੀ ਗੱਲ ਹੋਈ ਤਾਂ ਮੈਨੂੰ ਲੱਗਿਆ ਕਿ ਯਾਰ ਵੂਮਨ ਓਰੀਐਂਟਡ ਕਰਨੀ ਹੈ ਤਾਂ ਫਿਰ ਟੋਟਲੀ ਵੂਮਨ ਓਰੀਐਂਟਡ ਹੋਏ, ਸਬਜੈਕਟ ਵੀ ਉੱਦਾਂ ਦਾ ਹੋਏ। ਸੋ ਇੱਦਾਂ।